ਜਦੋਂ congress ਦੀ ਸਰਕਾਰ ਦੇ ਵੇਲੇ ਨਾ ਸਾਡੇ ਉੱਥੇ ਇੱਕ ਕਲੋਨੀ ਕੱਟੀ ਸੀ ਇਹਨਾਂ ਦੀ ਸਰਕਾਰ ਦੀ ਮਦਦ ਨਾਲ, ਗੈਰ ਕਾਨੂੰਨੀ ਕਲੋਨੀ ਅੱਜ ਉਹ ਕਾਰਪੋਰੇਸ਼ਨ ਕਹਿ ਰਹੀ ਹੈ। ਹੁਣ ਅੱਜ ਸਰਕਾਰ ਦੇ ਕੁਝ ਬੰਦੇ congress ਦੇ ਕਹਿ ਰਹੇ ਜੀ ਅਸੀਂ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚ, ਜੇ ਸਰਕਾਰ punjab ਦੇ ਵਿੱਚ ਅਸੀਂ ਜ਼ਮੀਨ ਜਾਇਦਾਦ ਖਰੀਦਣ ਨਹੀਂ ਦੇਣੀ। ਇਹਨਾਂ ਨੂੰ ਕੋਈ ਪੁੱਛੇ ਵੀ ਜਿਹੜੀ ਤੁਸੀਂ ਇਲੈਕਸ਼ਨ ਲੜ ਰਹੇ ਹੋ, ਕਿਉਂਕਿ ਹੈ ਤਾਂ ਇਲੈਕਸ਼ਨ ਸਟੰਟ ਹੀ ਹੈ, ਉਹ ਤੁਸੀਂ ਲੜ ਰਹੇ ਹੋ ਸੈਂਟਰ ਦੇ, ਇਹ punjab ਗੌਰਮੈਂਟ ਤਾਂ ਹੈ ਨਹੀਂ ਜਿਹੜਾ ਕਾਨੂੰਨ ਬਣਾਏਗੀ। ਤੁਸੀਂ ਬੇਤੁਕੇ ਬਿਆਨ ਕਰਕੇ ਕੋਈ ਆਪਣਾ ਪਾਰਟੀ ਦਾ ਫਾਇਦਾ ਨਹੀਂ ਕਰ ਰਹੇ, ਨੁਕਸਾਨ ਹੀ ਕਰ ਰਹੇ ਹੋ। ਪ੍ਰਵਾਸੀ ਇਸ ਚੱਕਰ ਤੁਹਾਡੇ ਨਾਲ ਕੋਈ ਨਹੀਂ ਖੜੇਗਾ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਹੈ ਰਜਿੰਦਰ ਚੋਪੜਾ।
ਅੱਜ ਪ੍ਰੋਟੈਸਟ ਹੋ ਰਿਹਾ, ਕਿਸ ਚੀਜ਼ ਨੂੰ ਲੈ ਕੇ ਪ੍ਰੋਟੈਸਟ ਹੋ ਰਿਹਾ?
ਮੇਨ ਪ੍ਰੋਟੈਸਟ ਇਹ ਹੈ ਜੀ, ਜਦੋਂ congress ਦੀ ਸਰਕਾਰ ਦੇ ਵੇਲੇ ਨਾ ਸਾਡੇ ਉੱਥੇ ਇੱਕ ਕਲੋਨੀ ਕੱਟੀ ਸੀ ਇਹਨਾਂ ਦੀ ਸਰਕਾਰ ਦੀ ਮਦਦ ਨਾਲ, ਗੈਰ ਕਾਨੂੰਨੀ ਕਲੋਨੀ ਅੱਜ ਉਹ ਕਾਰਪੋਰੇਸ਼ਨ ਕਹਿ ਰਹੀ ਹੈ। ਉੱਥੇ ਰਜਿਸਟਰੀਆਂ ਹੋ ਗਈਆਂ, ਸਭ ਕੁਝ ਹੋ ਗਿਆ। ਪਹਿਲਾਂ ਧੱਕਾ ਤਾਂ ਸਾਡੇ ਨਾਲ ਉੱਥੇ ਹੋਇਆ ਹੋਇਆ। ਹੁਣ ਅੱਜ ਸਰਕਾਰ ਦੇ ਕੁਝ ਬੰਦੇ congress ਦੇ ਕਹਿ ਰਹੇ ਜੀ ਅਸੀਂ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚ, ਜੇ ਸਰਕਾਰ punjab ਦੇ ਵਿੱਚ ਅਸੀਂ ਜ਼ਮੀਨ ਜਾਇਦਾਦ ਖਰੀਦਣ ਨਹੀਂ ਦੇਣੀ, ਜ਼ਮੀਨ ਜਾਇਦਾਦ ਨਹੀਂ ਖਰੀਦਣ ਦੇਣੀ। ਇਹਨਾਂ ਨੂੰ ਕੋਈ ਪੁੱਛੇ ਵੀ ਜਿਹੜੀ ਤੁਸੀਂ ਇਲੈਕਸ਼ਨ ਲੜ ਰਹੇ ਹੋ, ਕਿਉਂਕਿ ਹੈ ਤਾਂ ਇਲੈਕਸ਼ਨ ਸਟੰਟ ਹੀ ਹੈ, ਉਹ ਤੁਸੀਂ ਲੜ ਰਹੇ ਹੋ ਸੈਂਟਰ ਦੇ, ਇਹ punjab ਗੌਰਮੈਂਟ ਤਾਂ ਹੈ ਨਹੀਂ ਜਿਹੜਾ ਕਾਨੂੰਨ ਬਣਾਏਗੀ। ਕਾਨੂੰਨ ਇਹ ਇਲੈਕਸ਼ਨਾਂ 'ਚ ਇਸ ਗੱਲ ਦਾ ਕੋਈ ਤੁੱਕ ਨਹੀਂ ਹੈਗਾ। ਤੁਸੀਂ ਬੇਤੁਕੇ ਬਿਆਨ ਕਰਕੇ ਕੋਈ ਆਪਣਾ ਪਾਰਟੀ ਦਾ ਫਾਇਦਾ ਨਹੀਂ ਕਰ ਰਹੇ, ਨੁਕਸਾਨ ਹੀ ਕਰ ਰਹੇ ਹੋ। ਪ੍ਰਵਾਸੀ ਇਸ ਚੱਕਰ ਤੁਹਾਡੇ ਨਾਲ ਕੋਈ ਨਹੀਂ ਖੜੇਗਾ। ਔਰ 30% 25% ਵੋਟ ਇੱਥੇ ਪ੍ਰਵਾਸੀਆਂ ਦੀ ਹੈ, ਇਸ ਲਈ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ ਵੀ ਇਹੋ ਜਿਹੇ ਬਿਆਨਬਾਜ਼ੀ ਨਾ ਕਰਨ ਜਿਹਦੇ ਨਾਲ ਗਰੀਬ ਬੰਦੇ ਦਾ ਨੁਕਸਾਨ ਹੋਵੇ।
ਵੋਟਾਂ ਦਾ ਬਾਈਕਾਟ ਕਰੋਗੇ ਤੁਸੀਂ?
ਵੋਟਾਂ ਦਾ ਬਾਈਕਾਟ ਹੀ ਹੈ ਜੀ, ਵੋਟਾਂ ਦਾ ਨਹੀਂ ਬਾਈਕਾਟ, ਪਾਰਟੀ ਦਾ ਬਾਈਕਾਟ ਹੈ ਜਿਹੜੇ ਇਦਾਂ ਦੇ ਬਿਆਨ ਦਿੰਦੇ ਆ, ਚਾਹੇ ਉਹ ਅਕਾਲੀ ਦਲ ਹੈ ਚਾਹੇ ਉਹ congress ਹੈ।